ਤੂੰ ਮੈਨੂੰ ਭਰਾ ਮੰਨਦਾ ਆਪਣਾ?
ਯਾਰ, ਤੂੰ ਹੈ ਹੀ ਮੇਰਾ ਭਰਾ।
ਫਿਰ ਮੈਂ ਜੋ ਪੁੱਛੂੰਗਾ, ਮੈਨੂੰ ਸੱਚ ਸੱਚ ਦੱਸੀ।
ਕਿਹੋ ਜੀ ਗੱਲ ਕਰੀ ਜਾਂਦਾ? ਤੈਨੂੰ ਅੱਜ ਤਾਈਂ ਮੈਂ ਝੂਠ ਬੋਲਿਆ ਕਦੇ? ਦੱਸ ਕੀ ਗੱਲ ਆ?
ਮੈਨੂੰ ਪਤਾ ਲੱਗਾ ਤੂੰ ਸ਼ਰਾਬ ਪੀਣ ਲੱਗ ਪਿਆ।
ਉਹ ਯਾਰ, ਤੈਨੂੰ ਲੱਗਦਾ ਮੈਂ ਸ਼ਰਾਬ ਪੀਂਦਾ ਹੋਊਂਗਾ? ਕਿਉਂ ਮਜ਼ਾਕ ਕਰਦਾ?
ਮੈਨੂੰ ਅੰਜਲੀ ਨੇ ਸਭ ਕੁਝ ਦੱਸਤਾ।
ਯਾਰ ਬਈ, ਉਹ ਤਾਂ ਮੈਂ ਵੈਸੇ ਹੀ ਮਾੜੀ ਮੋਟੀ ਕਦੇ ਸ਼ੌਂਕ ਨੂੰ ਦੋ ਘੁੱਟਾਂ ਮਾਰ ਲੈਣਾ।
ਤੈਨੂੰ ਕਮੀ ਕਿਸ ਚੀਜ਼ ਦੀ ਆ? ਤੇਰੇ ਕੋਲ ਸਭ ਕੁਝ ਆ, ਜ਼ਮੀਨ, ਜਾਇਦਾਦ, ਕਾਰ, ਘਰ-ਬਾਰ, ਸਭ ਕੁਝ। ਜੇ ਕੋਈ ਟੈਨਸ਼ਨ ਆ ਤਾਂ ਮੈਨੂੰ ਤਾਂ ਵੀ ਦੱਸ।
ਨਹੀਂ ਨਹੀਂ ਬਾਈ, ਟੈਨਸ਼ਨ ਤਾਂ ਕੋਈ ਨਹੀਂ। ਉਹ ਤਾਂ ਬਸ ਵੈਸੇ ਹੀ ਸ਼ੌਂਕ ਸ਼ੌਂਕ ਨੂੰ ਦੋ ਘੁੱਟਾਂ ਮਾਰ ਲਈਦੀਆਂ ਬਾਈ ਯਾਰ।
ਸ਼ੌਂਕ ਸ਼ੌਂਕ ਨੂੰ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਆ, ਤੇ ਜਦੋਂ ਸ਼ੌਂਕ ਮਜਬੂਰੀ ਬਣ ਜਾਂਦਾ, ਪਤਾ ਨਹੀਂ ਲੱਗਦਾ। ਤੂੰ ਛੋਟਾ ਹੈ ਮੇਰੇ ਤੋਂ, ਮੇਰਾ ਫਰਜ਼ ਬਣਦਾ ਤੈਨੂੰ ਸਮਝਾਉਣ ਦਾ। ਨਾ ਪੀ, ਬਹੁਤ ਮਾੜੀ ਚੀਜ਼।